ਆਇਆ ਆਜਾ ਮਿਸਤਰੀ, ਆਜਾ ਆਜਾ, ਬਹੁਤ ਦਿਨ ਲਾ ਲਏ ਆ। ਉਹ ਭਰਾਵਾ ਦੇ ਟੂਲ ਟਾਲ ਤਾਂ ਚੱਕ ਲਿਆਉਂਦਾ।
ਉਹ ਬਈ ਇੱਥੇ ਹੀ ਪਿਆ ਸਮਾਨ ਆਪਣਾ।
ਹਾਂ ਯਾਰ, ਕੱਪਬੋਰਡ ਬਣਾਉਣੇ ਵੇਲੇ ਤੇਰੀ ਮਰਜ਼ੀ ਆ।
ਬਣਾ ਦਾਂਗੇ ਬਈ, ਬਣਾ ਦਾਂਗੇ ਯਾਰ, ਗੱਲ ਹੀ ਕੋਈ ਨਹੀਂ, ਬਣਾ ਦਾਂਗੇ।
ਹੈਂ, ਬਣਾ ਦਾਂਗੇ।
ਹਾਂ ਹਾਂ, ਚਲੋ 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 ਚਲੋ,
ਆਏ ਤੈਨੂੰ ਦਿਖਾਣਾ ਕਿਹੜੀ ਜਗ੍ਹਾ। ਇਹ ਨਾ ਹੋਵੇ ਵੀ ਗੱਲਾਂ ਨਾ ਖੜਾ ਕਰੇ ਤੇ ਟਾਈਮ ਨਾ ਪੂਰਾ ਹੋ ਜੂ
ਉਹ ਬਣਾ ਦਾਂਗੇ, ਬਣਾ ਦਾਂਗੇ ਵੀਰੇ, ਮਿੰਟ ਦੋ ਲੱਗਣੇ ਆ ਸਾਰੇ।
ਫਿਰ। ਦੋ ਪੱਕੀ ਗੱਲ ਆ।
ਹੋਰ ਹੋਰ, ਪੱਕਾ ਪੱਕਾ ਵੀਰੇ, ਪੱਕਾ।
ਲੈ ਆ ਦਿਖਾਉਣਾ ਆ ਆਪਣਾ ਕੱਪਬੋਰਡ ਬਈ ਵੀ ਇਹਦੇ ਚ ਵਧੀਆ ਬਣ ਜੂ।
ਅੱਛਾ ਆਹ, ਹਾਂ ਵਧੀਆ ਵਧੀਆ। ਉੱਪਰ ਵੀ ਬਣਾਉਣਾ? ਉੱਪਰ ਵੀ ਠੀਕ ਹੈ, ਬਣ ਜੂਗਾ ਜੀ, ਬਣ ਜੂਗਾ, ਪੱਕਾ ਵੀਰੇ, ਪੱਕਾ।
ਉਹ ਉੱਪਰ ਵੀ ਬਣਾਵਾਂਗੇ। ਪੱਕੀ ਗੱਲ, ਕਿੰਨੇ ਟਾਈਮ
ਬਸ ਦੋ ਤਿੰਨ ਮਿੰਟ ਦੀ ਖੇਡ ਖੇਡ ਹੈ ਯਾਰ ਸਾਰੀ।
ਲੈ ਵੀ? ਇਹ ਕਹਿੰਦਾ ਦੋ ਮਿੰਟਾਂ ਦੇ ਵਿੱਚ ਖੇਡ ਹੈ, ਬਣਾ ਲੇਗਾ ਬਈ?
ਹਾਂ ਹਾਂ, ਬਣਾ ਦਾਂਗੇ ਯਾਰ, ਗੱਲ done done done.
Done done. ਲੈ
A few moments later.
ਆ ਵੀ ਮਿਸਤਰੀ, ਹੋ ਗਿਆ ਕੰਮ ਸਟਾਰਟ ਹੋ?
ਠੀਕ ਹੈ ਭਾਈ, ਠੀਕ ਹੈ। ਹਾਂ ਹਾਂ ਭਾਈ, ਕਰਤਾ ਵੀਰੇ, ਕਰਤਾ, ਨਵੇੜਤਾ ਕੰਮ।
ਪੱਕੀ ਗੱਲ ਹੈ?
ਹਾਂ ਵੀਰੇ, ਹਾਂ, ਚੈੱਕ ਕਰੋ।
ਹਾਂ। ਅੱਛਾ, ਲੈ ਕਿਆ ਬਾਤ ਆ ਬਾਈ, ਸਿਰਾ ਲਵਾਦਾ ਤੂੰ।
ਆ ਲਓ ਜੀ, ਆਹ ਲਾਈਟ ਆ ਜਾਂਦੀ ਹੈ ਜੀ।
ਠੀਕ ਹੈ, ਠੀਕ
ਆ ਬਾਈ ਜੀ ਆਪਾਂ ਲਾਏ ਲੂਵਰ, ਠੀਕ ਹੈ ਜੀ।
ਲਓ, ਠੀਕ ਹੈ ਬਾਈ।
ਤੇ ਆਹ ਡਰੈਸਿੰਗ ਬਣ ਕੇ ਆਹ ਬਣ ਗਈ ਸੋਫੇ, ਇਹ ਬੈਠਣਾ ਬੈਠ ਵੀ ਸਕਦੇ ਤੁਸੀਂ ਇਹਦੇ ਤੇ।
ਅੱਛਾ, ਬਹਿ ਕੇ ਵੇਖ ਸਕਦੇ ਬਾਈ।
ਹਾਂ, ਬੈਠ ਸਕਦੇ ਆ, ਠੀਕ ਹੈ ਜੀ, ਬੈਠ ਸਕਦੇ ਜੀ, ਠੀਕ ਹੈ।
ਲੈ ਵੀ ਮਿੱਤਰਾ, ਪੂਰੇ ਇਹਦਾ ਗੱਲਬਾਤ ਬਣਾ ਦੀ ਹੈ ਨਾ। ਹਾਂ
ਤੇ ਇਹਦੇ ਨਾਲ ਆਪਾਂ ਬਾਈ ਜੀ ਦਰਾਜ ਵੀ ਪਾਏ ਆ ਜੀ ਨਾਲ,
ਹੂੰ ਹੂੰ
ਇਹ ਦਰਾਜ ਵੀ ਪਾਏ ਆ ਜੀ। ਇਹ ਲੋਕਰ ਵੀ ਬਣਾਇਆ ਵਾ, ਲੋਕ ਲੋਕ ਲੱਗਦਾ ਕੀਤਾ ਇਹਨੂੰ।
ਅੱਛਾ ਅੱਛਾ
ਆਹ ਦਰਾਜ, ਇਹਦੇ ਵਿੱਚ ਆਪਾਂ ਸਮਾਨ ਵਗੈਰਾ ਰੱਖ ਸਕਦੇ ਆ ਜੀ, ਠੀਕ ਹੈ ਜੀ।
ਅੱਛਾ,
ਉਸ ਤੋਂ ਬਾਅਦ ਬਾਈ ਜੀ ਉੱਪਰ ਨਿਗਾਹ ਮਾਰੋ ਜੀ, ਉੱਪਰਲੇ ਪੱਲੇ ਲਾ ਕੇ। ਇਹ ਹੁਣ ਆਪਣਾ ਹੱਥ ਨਹੀਂ ਪਹੁੰਚਦੇ, ਤੁਹਾਡਾ ਪਹੁੰਚਦਾ ਤਾਂ ਪਹੁੰਚ ਸਕਦੇ ਆ, ਹੱਥ ਨਹੀਂ ਪਹੁੰਚ ਰਿਹਾ, ਠੀਕ ਹੈ ਜੀ।
ਮੈਂ ਕਹਿੰਦਾ ਪੂਰੀ ਗੱਲਬਾਤ ਸਹੀ ਆ। ਚਲੋ ਇਹ ਘੋੜੀ ਲਾ ਕੇ ਵਿਖਾ ਦਾਂਗੇ ਵੀ ਤਾਂ।
ਹਾਂ, ਆਹ ਕੱਪਬੋਰਡ ਬਾਈ ਜੀ ਇਹ ਬਾਹਰ ਨਿਕਲਦਾ ਕੀਤਾ ਹੈ।
ਅੱਛਾ, ਆਹ ਵਾਲਾ।
ਹਾਂ ਹਾਂ, ਬਾਹਰ ਨਿਕਲਦਾ ਜੀ ਇਹ, ਥੋੜਾ ਸਮਾਂ ਲੱਗਦਾ ਜੀ, ਕਹੋ ਤਾਂ ਕਰ ਦਿੰਦੇ ਆ।
ਅੱਛਾ ਅੱਛਾ ਅੱਛਾ,
ਤੇ ਚੈੱਕ ਕਰੋ ਜੀ,
ਠੀਕ ਹੈ ਬਾਈ।
ਆਹ ਆਪਾਂ ਟਰੇ ਪਾ ਦਈਏ, ਇਹਦੇ ਵਿੱਚ ਛੋਟਾ ਸਮਾਨ ਵਗੈਰਾ ਰੱਖਿਆ ਜਾ ਸਕਦਾ, ਠੀਕ ਹੈ ਜੀ।
ਹੂੰ ਹੂੰ
ਤੇ ਥੱਲੇ ਵੀ ਦਰਾਜ ਬਣਾਏ ਬਈ ਜੀ।
ਅੱਛਾ, ਥੱਲੇ ਮਤਲਬ ਬੂਟ ਵਗੈਰਾ ਜਿਵੇਂ ਉਹ ਰੱਖੇ ਆ।
ਹਾਂਜੀ, ਇਹ ਬੂਟ ਵਗੈਰਾ ਰੱਖਣ ਵਾਸਤੇ, ਠੀਕ ਹੈ, ਸ਼ੂ ਰੈਕ ਹੈ ਇੱਧਰ।
ਠੀਕ ਹੈ, ਪਹਿਲੇ ਰੱਖਤੇ ਮੇਰੇ ਹਾਂ ਬਾਈ ਚੱਕ ਕੇ।
ਹਾਂਜੀ ਹਾਂਜੀ।
ਹੂੰ ਹੂੰ
ਤੇ ਇਹ ਆਪਾਂ ਤਿੰਨ ਡਰਾਅ ਪਾਏ ਜੀ ਇਹਦੇ ਚ, ਠੀਕ ਹੈ ਜੀ, ਠੀਕ ਹੈ।
ਹੂੰ ਹੂੰ
ਇੱਧਰ ਬਣਾਇਆ ਜੀ, ਇੱਧਰ ਵੀ ਆਪਾਂ ਟਰੇ ਪਾਤੀ ਆ, ਠੀਕ ਹੈ ਜੀ।
ਠੀਕ ਆ ਬਾਈ, ਠੀਕ ਠੀਕ ਹੈ ਬਾਈ,
ਤੇ ਆਹ ਹੈਂਗਰ ਆ ਗਿਆ ਜੀ ਆਪਣਾ, ਠੀਕ ਹੈ ਜੀ।
ਠੀਕ ਹੈ ਬਾਈ।
ਇੱਕ ਚੀਜ਼ ਹੋਰ ਆ ਬਾਈ ਜੀ, ਜਿਹੜੀ ਆਪਾਂ ਗੱਲ ਕਰਦੇ ਵੀ ਦੋ ਮਿੰਟਾਂ 'ਚ ਮਿਸਤਰੀ ਕਹਿ ਦਿੰਦੇ ਆ ਵੀ ਦੋ ਮਿੰਟਾਂ 'ਚ ਤਿਆਰ ਕਰ ਦਿਆਂਗੇ, ਪਰ ਜੇ ਆਪਾਂ ਵਧੀਆ ਕੰਮ ਕਰਾਉਣਾ ਵਾ ਉਹਨੂੰ ਥੋੜਾ ਸਮਾਂ ਚਾਹੀਦਾ ਜੀ, ਠੀਕ ਹੈ ਜੀ, ਹਨਾ ਵੀ ਟਾਈਮ ਚਾਹੀਦਾ ਕੰਮ ਨੂੰ।
ਹਾਂ ਹਾਂ, ਠੀਕ ਠੀਕ ਹੈ ਬਾਈ। ਨਹੀਂ ਨਹੀਂ ਬਾਈ, ਨਹੀਂ ਨਹੀਂ ਬਾਈ, ਪੂਰੀ ਪੂਰੀ ਫਿਨਿਸ਼ਿੰਗ ਹੈ, ਪੂਰੀ ਵਧੀਆ ਸਿਰਾ ਲਾਇਆ ਪਿਆ। ਹਾਂ,
ਕਈ ਮਾਲਕ ਵੀ ਤੇਜ਼ੀ ਕਰ ਜਾਂਦੇ ਬਾਈ ਯਾਰ ਨਿਬੇੜਨਾ ਛੇਤੀ ਨਿਬੇੜਨਾ, ਹਨਾ।
ਠੀਕ ਵੇੜ ਦੇ। ਹਾਂ
ਤੇ ਉਹ ਫਿਰ ਕਈ ਵਾਰੀ ਕਾਰੀਗਰ ਪਤਾ ਹੁੰਦਾ ਨਹੀਂ ਹੋਵੇ ਹੁੰਦਾ ਕੰਮ, ਤੇ ਵਧੀਆ ਕੰਮ ਕਰਨ ਨੂੰ ਥੋੜਾ ਸਮਾਂ ਲੱਗ ਜਾਂਦਾ ਜੀ, ਠੀਕ ਹੈ ਜੀ।
ਹਾਂ,
ਤੇ ਬਾਈ ਜੀ ਦੱਸਣਗੇ ਆਪਣੇ ਬਾਰੇ ਵੀ।
ਨਹੀਂ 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 ਮੈਂ ਬਾਈ ਮੇਰਾ ਮਨ ਤਾਂ ਪੂਰਾ ਖੁਸ਼ ਹੋ ਗਿਆ। ਤੁਸੀਂ ਬਾਕੀ ਤੁਹਾਨੂੰ ਆਪ ਵੇਖੋ ਵੀਡੀਓ ਵਿੱਚ ਤੁਹਾਨੂੰ ਕਿਵੇਂ ਲੱਗਦਾ ਪਿਆ ਬਾਈ। ਪੂਰੀ ਫਿਨਿਸ਼ਿੰਗ ਆ, ਪੂਰੀ ਗੱਲਬਾਤ ਬਣਾਤੀ ਬਾਈ ਨੇ ਸਿਰਾ ਆ। ਤੁਹਾਨੂੰ ਜਿਵੇਂ ਬਾਈ ਨੇ ਦਿਖਾਤਾ, ਮੈਨੂੰ ਤਾਂ ਸਾਰਾ ਤੋਂ ਘੈਂਟ ਆ ਇਹ ਚੀਜ਼ਾਂ ਲੱਗੀਆਂ ਯਾਰ ਬਾਈ। ਜਿਹੜਾ ਮਤਲਬ ਸਾਰੀ ਕੋਈ ਘੈਂਟ ਆ, ਮਤਲਬ ਜਿਹੜੀਆਂ ਇਹਨੂੰ ਕੀ ਬੋਲਦੇ ਮੈਂ ਭੁੱਲ ਗਿਆ, ਨਾ ਹੀ ਭੁੱਲ ਗਿਆ ਬਾਈ।
ਹਾਂ ਹਾਂ ਠੀਕ ਹੈ ਵੀਰੇ, ਸੋਹਣੀ ਬਣਦੀ ਚੀਜ਼। ਇਹ ਵੀਰੇ ਲੂਵਰ ਕਹਿੰਦੇ ਜੀ ਇਹਨਾਂ ਨੂੰ, ਲੂਵਰ।
ਅੱਛਾ, ਇਹਨਾਂ ਨੂੰ ਲੂਵਰ ਕਹਿੰਦੇ ਆ।
ਹਾਂ, ਲੂਵਰ ਕਹਿੰਦੇ ਆ।
ਲੈ ਵੀ ਮਿੱਤਰੋ, ਮਤਲਬ ਜੇ ਤੁਸੀਂ ਸੋਹਣਾ ਜਿਹਾ ਕੋਈ ਕੱਪ ਬੋਰਡ, ਕਿਚਨ ਦਾ ਕੰਮ ਜਾਂ ਡਰਾਇੰਗ ਰੂਮ ਦਾ ਕੰਮ ਕੋਈ ਕਰਾਉਣਾ ਤੇ ਬਾਈ ਸਾਡਾ ਕੁਲਦੀਪ ਮਿਸਤਰੀ ਹੈ, ਇਹਦਾ ਨੰਬਰ ਬਈ ਨੰਬਰ ਕਿੰਨਾ?
ਨੰਬਰ ਵੀਰੇ ਆਪਣਾ ਹੈਗਾ ਅਠਾਨਵੇਂ ਪੰਜ ਸਤਵੰਜਾ ਬਵੰਜਾ ਜ਼ੀਰੋ ਚੁਰਾਨਵੇਂ, ਨੂਰ ਵੁੱਡ ਵਰਕਸ, ਪਿੰਡ ਰਾਜਿਆਣਾ, ਜ਼ਿਲ੍ਹਾ ਮੋਗਾ, ਨੇੜੇ ਬਾਘਾ ਪੁਰਾਣਾ।
ਹੂੰ, ਬਾਗਾ ਆਪਣਾ।
ਠੀਕ ਹੈ, ਰਾਜਿਆਣਾ ਪਿੰਡ ਹੈ ਜੀ।
ਬਾਈ ਬਾਕੀ ਨੰਬਰ ਆਪਾਂ ਲਿਖ ਵੀ ਦੇਵਾਂਗੇ ਇਹਦੇ।
ਤੇ ਹਾਂ, ਲੈ ਦਿਓ ਜੀ, ਕੁਲਦੀਪ ਮਿਸਤਰੀ ਕੁਲਦੀਪ ਸਿੰਘ, ਪਿੰਡ ਰਾਜਿਆਣਾ।
ਹਾਂ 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 ਨਹੀਂ ਨਹੀਂ, ਬਹੁਤ ਬਹੁਤ ਧੰਨਵਾਦ ਬਾਈ ਤੇਰਾ।
ਧੰਨਵਾਦ ਬਾਈ ਜੀ ਤੁਹਾਡਾ ਵੀ ਕੰਮ ਕਰਵਾਉਣ ਬਾਈ ਜੀ।
ਹਾਂ ਉਹਨੇ ਬਹੁਤ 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 ਧੰਨਵਾਦ ਬਾਈ ਤੇਰਾ।
ਠੀਕ ਹੈ ਜੀ ਕੰਮ, ਠੀਕ ਹੈ ਕੰਮ, ਠੀਕ ਹੈ ਜੀ।
ਮੈਂ ਕਹਿੰਦਾ ਸਿਰਾ ਲਵਾਤਾ ਬਾਈ, ਮੈਂ ਕਹਿੰਦਾ ਮਤਲਬ ਮਤਲਬ ਰੂਹ ਖੁਸ਼ ਹੋ ਗਈ ਆਇਆ।
ਚਲੋ ਠੀਕ ਹੈ, ਠੀਕ ਹੈ।
ਮਤਲਬ ਜਿਹੜਾ ਆਪਾਂ ਪਲਾਨ ਜਿਹਾ ਸੋਚਿਆ ਸੀ ਉਵੇਂ ਹੀ ਬਣ ਗਿਆ।
ਹਾਂਜੀ ਹਾਂਜੀ
ਮਤਲਬ ਪਹਿਲਾਂ ਗੋਲ ਜਿਹਾ ਕਰਨ ਨੂੰ ਫਿਰਦੇ ਸੀ, ਆ ਚੌਰਸ ਬਣ ਗਿਆ ਤੇ ਪੂਰਾ ਸੋਹਣਾ ਬਣ ਗਿਆ, ਘੈਂਟ ਕੰਮ।
ਹਾਂਜੀ ਹਾਂਜੀ। ਚਲੋ ਠੀਕ ਹੈ ਬਾਈ ਜੀ, ਫਿਰ ਅਸੀਂ ਗਾਂ ਵਾਲੇ ਘਰੇ ਡੇਰੇ ਲਾਈਏ ਜਾ ਕੇ ਹੁਣ, ਹਨਾ, ਤੇ ਗਾਂ ਸ਼ੁਰੂ ਕਰਨ ਲੱਗੇ ਜੀ ਕੰਮ ਤੇ।
ਨਹੀਂ ਨਹੀਂ, ਬਹੁਤ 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 ਧੰਨਵਾਦ ਬਾਈ, ਧੰਨਵਾਦ। ਤੇ ਬਾਈ ਮੈਂ ਨੰਬਰ ਫੇਰ ਤੁਹਾਨੂੰ ਦੱਸ ਦਿੰਦਾ ਵੀ ਬਾਈ ਦਾ ਨੰਬਰ ਮੈਂ ਤੁਹਾਨੂੰ ਡਿਸਪਲੇ ਤੇ ਸ਼ੋਅ ਹੁੰਦਾ ਹੀ ਹੋਊਗਾ। ਜੇ ਤੁਸੀਂ ਕੋਈ ਵਧੀਆ ਕੰਮ ਕਰਾਉਣਾ ਚਾਹੁੰਦੇ ਹੋ ਤਾਂ ਬਾਈ ਕੁਲਦੀਪ ਨਾਲ ਮਿਲ ਲਿਓ। ਤੇ ਓਕੇ ਬਾਈ ਮਿੱਤਰੋ।
ਠੀਕ ਹੈ, ਧੰਨਵਾਦ ਜੀ।
ਲਓ ਵੀ ਮਿੱਤਰੋ, ਜੇ ਤੁਸੀਂ ਵੀ ਪ੍ਰਮੋਸ਼ਨ ਕਰਾਉਣੀ ਚਾਹੁੰਦੇ ਆ ਤਾਂ ਸਾਡੇ ਨਾਲ ਜਰੂਰ ਸੰਪਰਕ ਕਰਿਓ ਸਤਾਨਵੇਂ ਅੱਠ ਸੌ ਗਿਆਰਾਂ ਜ਼ੀਰੋ ਪੰਤਾਲੀ ਪੰਤਾਲੀ। ਲਓ।